Sarab Dharam News ਚੈਨਲ ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News ਚੈਨਲ ਦੀ ਟੀਮ ਅੱਜ ਪਹੁੰਚੀ pind baddon, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ Khalsa co education senior secondary school Baddo, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਪ੍ਰਿੰਸੀਪਲ ਸੁਖਿੰਦਰ ਸਿੰਘ ਅਤੇ ਸਮੂਹ ਸਟਾਫ ਦੀ ਦੇਖਰੇਖ ਹੇਠ ਜੈਹੋ ਰੰਗਮੰਚ ਨਿਹਾਲਸਿੰਘ ਵਾਲਾ ਮੋਗਾ ਤੋਂ ਸਮੂਹ ਪਾਰਟੀ ਸੁਖਦੇਵ ਲੱਦੜ, ਆਸ਼ੂ ਨਈਅਰ, ਅਰਮਾਨ ਲੱਦੜ, ਰਮਨਜੀਤ, ਸ਼ੁਭਦੀਪ ਸ਼ੁਭ ਅਤੇ baddon school ਦੀ ਸਟੂਡੈਂਟ ਰੀਆ ਬੈਸ ਸਮੂਹ ਪਾਰਟੀ ਵੱਲੋਂ ਨਸ਼ੇਪ੍ਰਤੀ ਜਾਗਰੂਕਤਾ ਅਤੇ ਭਰੂਣ ਹੱਤਿਆ ਅਤੇ ਹੋਰ ਵੀ ਸਮਾਜਿਕ ਬੁਰਾਈਆਂ ਤੇ ਸੁਲਗਦੀ ਧਰਤੀ ਨਾਟਕ ਪੇਸ਼ ਕੀਤਾ ਗਿਆ। ਆਓ ਇਸ ਨਾਟਕ ਬਾਰੇ ਅਤੇ ਇਸ ਮੌਕੇ ਪਹੁੰਚੀਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਬਾਰੇ ਪੂਰੀ ਜਾਣਕਾਰੀ ਲੈਂਦੇ ਹਾਂ ਸਕੂਲ ਦੇ ਪ੍ਰਿੰਸੀਪਲ ਸੁਖਿੰਦਰ ਸਿੰਘ ਜੀ ਪਾਸੋਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਇਸ ਮੌਕੇ ਦੀਆਂ, ਇਸ ਨਾਟਕ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ।
ਆਪਣੇ ਪੰਜਾਬ ਦੀ। ਸੋ ਆਪਣੇ ਪੰਜਾਬ ਨੂੰ ਆਪਾਂ ਰਲ ਮਿਲ ਕੇ ਹੰਭਲਾ ਮਾਰ ਕੇ ਬਚਾਉਣਾ ਹੈ। ਅਸੀਂ ਚਾਹੁੰਦੇ ਹਾਂ ਇਹ ਸਾਰੇ ਜਿੰਨੇ ਵੀ ਪਤਵੰਤੇ ਆਏ ਹੋਏ ਨੇ ਸੱਜਣ, ਪ੍ਰਿੰਸੀਪਲ ਸਾਹਿਬ, ਟੀਚਰ ਸਾਹਿਬਾਨ, ਅਸੀਂ ਸਾਰੇ ਸੰਸਾਰ ਆ ਇਹ ਜਿਉਣ ਜੋਗਾ ਹੋਵੇ, ਆਪਾਂ ਸੁੱਖ ਦਾ ਸਾਹ ਲੈ ਲਾਂਗੇ। ਸੋ ਅਸੀਂ ਧੰਨਵਾਦੀ ਹਾਂ ਪ੍ਰਿੰਸੀਪਲ ਸਰ ਸੁਖਿੰਦਰ ਸਿੰਘ ਜੀ ਦੇ, ਸਮੂਹ ਪਤਵੰਤੇ ਸੱਜਣ, ਮੁੱਖ ਮਹਿਮਾਨ ਸਾਹਿਬ ਔਰ ਇਹਨਾਂ ਪਿਆਰੇ ਵਿਦਿਆਰਥੀਆਂ ਦੇ ਜਿਨ੍ਹਾਂ ਨੇ ਇਸ ਨਾਟਕ ਦੀ ਪ੍ਰੈਜੈਂਟੇਸ਼ਨ ਨੂੰ ਦੇਖਿਆ। ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ ਨਾਟਕ। ਅੱਜ ਦੇ ਜਿਹੜੇ ਸਮਾਜ ਦੀ ਗੱਲ ਹੈ ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਲੱਦੜ ਹੈ ਔਰ ਇਹ ਕਮਰਸ਼ੀਅਲ ਕੰਮ ਵੀ ਕਰਦਾ ਹੈ। ਈਦ ਦਾ ਪਾਠ ਇਹਦੀ ਇੱਕ ਫਿਲਮ ਆਈ ਹੈ।
ਜੈਹੋ ਰੰਗਮੰਚ ਨਿਹਾਲਸਿੰਘ ਵਾਲਾ ਮੋਗਾ, ਸੁਰਗ ਦੀ ਧਰਤੀ ਦੇ ਲੇਖਕ ਬਲਰਾਜ ਸਾਗਰ ਤੇ ਡਾਇਰੈਕਟਰ ਸੁਖਦੇਵ ਲੱਧੜ ਜੀ, ਜਿਨ੍ਹਾਂ ਨੇ ਅੱਜ ਜੋ ਅਜੋਕਾ ਸਾਡਾ ਬੁਰਿਆਈ ਜਿਹੜੀ ਸਮਾਜ ਦੇ ਵਿੱਚ ਘੁਣ ਵਾਂਗ ਖਾ ਰਹੀ ਆ ਨਸ਼ਿਆਂ ਦੇ ਉੱਤੇ ਇੱਕ ਨਾਟਕ ਪੇਸ਼ ਕੀਤਾ ਹੈ। ਉਹਦੀਆਂ ਬੁਰਾਈਆਂ ਨੂੰ ਉਹਨਾਂ ਨੇ ਨਾਟਕ ਦੇ ਰਾਹੀਂ ਤੁਹਾਡੇ ਅੱਗੇ ਰੂਬਰੂ ਕੀਤਾ ਹੈ। ਪਿਆਰੇ ਵਿਦਿਆਰਥੀਓ, ਪਹਿਲਾਂ ਪੰਜਾਬ ਦੇ ਵਿੱਚ ਪੰਜ ਦਰਿਆ ਵਹਿੰਦੇ ਸੀ, ਫਿਰ ਪਾਕਿਸਤਾਨ ਉੱਨੀ ਸੌ ਸੰਤਾਲੀ ਦੇ ਵਿੱਚ ਬਣ ਗਿਆ, ਦੋ ਰਹਿ ਗਏ ਚੜ੍ਹਦੇ ਪੰਜਾਬ 'ਚ ਤੇ ਤਿੰਨ ਚੱਲ ਗਏ ਲਹਿੰਦੇ ਪੰਜਾਬ 'ਚ। ਲੇਕਿਨ ਪੰਜਾਬ ਨਾਂ ਦੇ ਨਾਲ ਇੰਨਾ ਪਿਆਰ ਆ ਕਿ ਅੱਜ ਵੀ ਅਸੀਂ ਇਹਨੂੰ ਪੰਜਾਬ ਕਹਿੰਦੇ ਹਾਂ। ਤੇ ਹੁਣ ਛੇਵਾਂ ਦਰਿਆ ਦੇ ਵਿੱਚ ਨਸ਼ਿਆਂ ਦਾ ਵਹਿ ਰਿਹਾ ਹੈ। ਆਪਾਂ ਬਹੁਤ ਸੁਚੇਤ ਹੋਣ ਦੀ ਲੋੜ ਹੈ। ਸਾਡਾ ਖਾਲਸਾ ਸਕੂਲ ਹੋਣ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਇਹਨਾਂ ਬੁਰਾਈਆਂ ਤੋਂ ਦੂਰ ਰੱਖੀਏ। ਸਾਨੂੰ ਘਰਾਂ ਚੋਂ ਉਲਾਮੇ ਵੀ ਆਉਂਦੇ ਆ, ਅਸੀਂ ਗਾਇਬ ਗਾਇਬ ਬੱਚਿਆਂ ਦੇ ਬੈਗ ਵੀ ਚੈੱਕ ਕਰਦੇ ਆ, ਇਹਨਾਂ ਦੀਆਂ ਤਲਾਸ਼ੀਆਂ ਵੀ ਲੈਂਦੇ ਆ, ਚਾਹੇ ਉਹ ਬੱਚਿਆਂ ਨੂੰ ਬੁਰਾ ਲੱਗਦਾ ਹੈ, ਜਿਹੜੇ ਨਹੀਂ ਕਰਦੇ ਸਾਨੂੰ ਪਤਾ ਉਹਨਾਂ ਨੂੰ ਬੁਰਾ ਲੱਗਦਾ ਹੈ, ਪਰ ਸਾਡਾ ਮਕਸਦ ਉਹਦੇ ਪਿੱਛੇ ਹੈ ਕਿ ਇਸ ਬੁਰਾਈ ਤੋਂ ਅਸੀਂ ਇਹਨਾਂ ਨੂੰ ਰੋਕ ਸਕੀਏ। ਮੈਂ ਧੰਨਵਾਦੀ ਹਾਂ ਸਾਰੇ ਮੁਅੱਜ਼ਜ਼ ਸ਼ਖਸੀਅਤਾਂ ਜਿਹੜੀਆਂ ਛੋਟੇ ਜਿਹੇ ਸੁਨੇਹੇ ਦੇ ਉੱਤੇ ਆਈਆਂ। ਤੇ ਪਿਆਰੇ ਵਿਦਿਆਰਥੀਓ, ਰੀਆ ਬੈਂਸ ਜਿਸ ਨੇ ਦੋ ਦਿਨ ਦੀ ਤਿਆਰੀ ਦੇ ਵਿੱਚ ਇਹ ਬੇਟਾ ਆਪਣਾ ਫਨ ਦਾ ਮੁਜ਼ਾਹਰਾ ਤੁਹਾਡੇ ਅੱਗੇ ਕੀਤਾ, ਤਾੜੀਆਂ ਦੇ ਨਾਲ ਬੇਟਾ ਉਹਦਾ ਜ਼ਰੂਰ ਹੌਸਲਾ ਅਫਜ਼ਾਈ ਕਰੋ। ਪਰਸੋਂ ਉਸ ਨੂੰ ਡਾਇਲੌਗ ਦਿੱਤੇ ਗਏ, ਕੱਲ੍ਹ ਤਿਆਰੀ ਸੀ ਤੇ ਅੱਜ ਉਹਦੀ ਪੇਸ਼ਕਾਰੀ ਸੀ। ਇਹ ਧੀ ਜੀ ਦੀ ਆਵਾਜ਼ ਦੀ ਗੱਲ ਕਰੀਏ, ਕੋਈ ਵੀ ਕਰੈਕਟਰ ਗਿੱਧੇ ਦੀ ਗੱਲ ਕਰੀਏ, ਪਰਮਾਤਮਾ ਇਸ ਧੀ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਇਸ ਤਰ੍ਹਾਂ ਅੱਗੇ ਵਧਦੀ ਰਹੇ। ਹੁਣ ਮੈਂ ਬੇਨਤੀ ਕਰਾਂਗਾ ਜੀ ਅੱਜ ਦੇ ਸਾਡੇ ਮੁੱਖ ਮਹਿਮਾਨ ਡਾਕਟਰ ਕੁਲਤਰਨਜੀਤ ਸਿੰਘ, ਰਿਟਾਇਰਡ ਡੀਈਓ ਰੋਪੜ, ਉਹ ਸਕੂਲ ਦੇ ਬਾਰੇ, ਇਸ ਨਾਟਕ ਦੇ ਬਾਰੇ ਬੱਚਿਆਂ ਨੂੰ ਜ਼ਰੂਰ ਦੋ ਸ਼ਬਦਾਂ ਦੇ ਨਾਲ ਆਪਣਾ ਆਸ਼ੀਰਵਾਦ ਦੇਣ। ਬੱਚਿਓ, ਤਾੜੀਆਂ ਦੇ ਨਾਲ ਸਵਾਗਤ ਡਾਕਟਰ ਕੁਲਤਰਨਜੀਤ ਸਿੰਘ।
ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਸਟਾਫ, ਆਏ ਹੋਏ ਪਤਵੰਤੇ ਸੱਜਣ, ਇਸ ਜੈ ਹੋ ਰੰਗਮੰਚ ਤੇ ਸਾਰੇ ਹੀ ਕਲਾਕਾਰ, ਇਹ ਨਾਟਕ ਦੇਖ ਕੇ ਕੁਛ ਚੀਜ਼ਾਂ ਜਿਹੜੀਆਂ ਮੈਨੂੰ ਮਹਿਸੂਸ ਹੋਈਆਂ, ਕਿਉਂਕਿ ਮੈਂ ਮਾਲਵੇ 'ਚ ਰਿਹਾ, ਉੱਧਰ ਜੋਬ ਕੀਤੀ ਹੈ, ਮਾਲਵੇ ਦੀ ਬੋਲੀ ਜਿਹੜੀ ਹੈ ਉਹ ਸੁਣਨ ਦਾ ਮੌਕਾ ਮਿਲਿਆ ਫਿਰ ਦੁਬਾਰਾ। ਮੈਂ ਹੁਣੇ ਡਿਸਕਸ ਕਰਦਾ ਸੀ ਜਗਮੋਹਨ ਜੀ ਨਾਲ ਤੇ ਸ਼ਾਇਦ ਸਾਡੇ ਏਰੀਏ ਦੇ ਵਿੱਚ ਸੀਰੀ ਦਾ ਪਤਾ ਨਹੀਂ ਹੋਣਾ ਬੱਚਿਆਂ ਨੂੰ ਕਿ ਸੀਰੀ ਕੌਣ ਹੁੰਦਾ, ਪਤਾ ਕਿਸੇ ਨੂੰ ਵੀ ਨਹੀਂ ਪਤਾ ਹੋਣਾ, ਕਿਉਂਕਿ ਸਾਡੇ ਵੱਲ ਸੀਰੀ ਨਹੀਂ ਹੁੰਦਾ ਜਾਂ ਸ਼ਬਦ ਨਹੀਂ ਵਰਤਦੇ ਅਸੀਂ ਇੱਥੇ, ਹੋਰ ਹੋਰ ਚੱਲਦੇ ਆ। ਜਿਹੜਾ ਬੋਲਣ ਦਾ ਤਰੀਕਾ ਸੀ ਇਹਨਾਂ ਦਾ, ਠੇਠ ਮਾਲਵੇ ਵਾਲਾ, ਸੋਹਣਾ ਲੱਗਿਆ। ਮੈਡਮ ਹੁਣਾਂ ਨੇ ਬੜੀ ਸੋਹਣੀ ਪੰਜਾਬੀ ਬੋਲੀ, ਜੱਚਦਾ ਸੀ ਔਰ ਲੱਗ ਰਿਹਾ ਸੀ ਇਹ ਜਿਹੜਾ ਨਾਟਕ ਆ ਇੱਕ ਨਾਟਕ ਨਹੀਂ, ਸਾਡੇ ਘਰ ਘਰ ਦੀ ਕਹਾਣੀ ਹੈ। ਇਹ ਸ਼ਾਇਦ ਬੱਚਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਪਰ ਜਿਨ੍ਹਾਂ ਦੇ ਘਰ ਵਾਪਰਦੀਆਂ ਉਹ ਉਹੀ ਜਾਣਦੇ ਆ ਕਿਸ ਪਾ ਪੈਂਦੀ ਹੈ। ਕਿਉਂਕਿ ਬੱਚਿਆਂ ਨੂੰ ਸ਼ਾਇਦ ਪਤਾ ਨਹੀਂ ਨਾਗਣੀ ਦਾ ਪਤਾ ਕਿ ਨਹੀਂ ਪਤਾ, ਕਿ ਮੈਂ ਤਾਂ ਉਹ ਏਰੀਆ ਦੇਖਿਆ ਉੱਥੇ ਨਾਗਣੀ ਕਿੱਦਾਂ ਵਿਕਦੀ ਆ, ਕਿੱਦਾਂ ਨਾਗਣੀ ਨੂੰ ਖਾਂਦੇ ਆ। ਚਿੱਟੇ ਦਾ ਜੋ ਹਾਲ ਆ ਉਹ ਤਾਂ ਬਹੁਤ ਬਹੁਤ ਹੀ ਮਾੜਾ। ਇਸ ਨਾਟਕ ਦੇ ਵਿੱਚ ਇਹਨਾਂ ਦੀ ਪ੍ਰੈਜੈਂਟੇਸ਼ਨ ਜਿਹੜੀ ਆ ਬਹੁਤ ਵਧੀਆ ਸੀ। ਇਸ ਨਾਟਕ ਦੇ ਵਿੱਚ ਸਿਰਫ ਨਸ਼ਿਆਂ ਨੂੰ ਟੱਚ ਨਹੀਂ ਕੀਤਾ ਗਿਆ, ਨਸ਼ਿਆਂ ਦੇ ਨਾਲ ਨਾਲ ਭਰੂਣ ਹੱਤਿਆ ਨੂੰ, ਸ਼ਾਇਦ ਤੁਸੀਂ ਉਹਨੂੰ ਇਗਨੋਰ ਕਰ ਗਏ ਸਮਝਣ ਲੱਗੇ, ਭਰੂਣ ਹੱਤਿਆ ਨੂੰ ਵੀ ਨਾਲ ਲਿਆ ਗਿਆ, ਜਿਹੜਾ ਕਿ ਇੱਕ ਬਹੁਤ ਵੱਡਾ ਮੁੱਦਾ ਆ ਨਸ਼ਿਆਂ ਨਸ਼ੇ ਵਾਂਗ। ਦੋਨਾਂ ਦੋਨਾਂ ਮੁੱਦਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਲਿਆ ਗਿਆ। ਮੈਂ ਬੱਚਿਆਂ ਨੂੰ ਦੱਸਣਾ ਚਾਹਾਂਗਾ ਕਿ ਇਸ ਵੇਲੇ ਜੋ ਹਾਲਾਤ ਆ, ਜਿਹੜਾ ਮੁੱਦਾ ਇਹਨਾਂ ਨੇ ਟੱਚ ਕੀਤਾ, ਉਹਦੇ ਵਿੱਚ ਕੀ ਆ ਕਿ ਬੱਚਿਆਂ ਨੂੰ ਸ਼ਾਇਦ ਪਤਾ ਨਹੀਂ, ਜਦ ਤੋਂ ਕੁੜੀਆਂ ਨੂੰ ਮਾਰਨਾ ਸ਼ੁਰੂ ਕੀਤਾ ਕੁੱਖ ਦੇ ਵਿੱਚ, ਅਬੋਰਸ਼ਨ ਦੇ ਕੇਸਿਸ ਸ਼ੁਰੂ ਹੋਏ ਆ, ਉਸ ਵੇਲੇ ਤੋਂ ਲੈ ਕੇ ਹੁਣ ਤੱਕ ਇਸ ਵੇਲੇ ਕੁੜੀਆਂ ਦੀ ਹਾਲਾਤ ਗਿਣਤੀ ਜਿਹੜੀ ਆ ਉਹ ਬਹੁਤ ਜ਼ਿਆਦਾ ਘਟ ਗਈ ਆ ਹਜ਼ਾਰ ਦੇ ਮਗਰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਜ਼ਾਰ ਮਗਰ ਡੇਢ ਸੌ ਤੋਂ ਵੀ ਉੱਤੇ ਵਧਣ ਲਈ ਹੁਣ ਇਸ ਵੇਲੇ ਤੱਕ ਪੋਜੀਸ਼ਨ ਜਿਹੜੀ ਆ ਗਈ ਅੱਠ ਸੌ ਕੁਛ ਰਹਿ ਗਈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਕਹਿ ਰਹੇ ਸੀ ਜ਼ਮੀਨ ਨੂੰ ਮੁੰਡੇ ਵਿਆਹ ਹੋ ਜਾਣੇ ਆ, ਹੁਣ ਤਾਂ ਨੌਕਰੀ ਵਾਲੇ ਵੀ ਨਹੀਂ ਵਿਆਹ ਹੋਣੇ ਜੋ ਹਾਲਾਤ ਆ। ਕਿਉਂਕਿ ਜੇ ਡੇਢ ਸੌ ਲਗਭਗ ਡੇਢ ਸੌ ਮੈਂ ਰੌਂਡ ਦੇ 'ਚ ਕਹਿ ਦਿਆਂ, ਡੇਢ ਸੌ ਦੇ ਕਰੀਬ ਜੇ ਲੜਕੀਆਂ ਘੱਟ ਆ ਤਾਂ ਹਜ਼ਾਰ ਦੇ ਮਗਰ ਇਹਦਾ ਮਤਲਬ ਸਾਢੇ ਕੁ ਅੱਠ ਸੌ ਮੁੰਡੇ ਵਿਆਹ ਹੋਣਗੇ, ਬਾਕੀ ਡੇਢ ਸੌ ਤਾਂ ਵਿਹਲੇ ਰਹਿਣਗੇ। ਤੇ ਇਹ ਸਾਡੇ ਲਈ ਇੱਕ ਬਹੁਤ ਵੱਡਾ ਇੱਕ ਚੈਲੰਜ ਆ ਜਿਹੜਾ ਸਾਨੂੰ ਸਮਝ ਲੈਣਾ ਚਾਹੀਦਾ ਹੁਣ।
ਤੁਸੀਂ ਬਾਹਰ ਭੇਜ ਲਓ, ਅੰਦਰ ਭੇਜ ਲਓ, ਕੁਛ ਕਰਵਾ ਲਓ, ਜ਼ਮੀਨਾਂ ਲੈ ਲਓ, ਜੋ ਮਰਜ਼ੀ ਲੈ ਲਓ, ਪਰ ਇਹ ਬੜਾ ਖਤਰਨਾਕ ਪੱਖ ਆ, ਜਿਹਦੇ ਲਈ ਅਸੀਂ ਕਸੂਰਵਾਰ ਸਰਕਾਰਾਂ ਨੂੰ ਕਰਦੇ ਹਾਂ, ਅਸੀਂ ਖੁਦ ਜ਼ਿੰਮੇਵਾਰ ਹਾਂ। ਔਰ ਮੈਂ ਤਾਂ ਸੱਚ ਮੰਨ ਇਹ ਮੈਂ ਮੈਨੂੰ ਤਾਂ ਜਿੱਥੇ ਵੀ ਮੌਕਾ ਮਿਲਿਆ ਇਸ ਟੌਪਿਕ 'ਤੇ ਗੱਲ ਕਰਨ ਦਾ, ਮੈਂ ਤਾਂ ਇਸ ਗੱਲ ਨੂੰ ਮੰਨਦਾ ਕਿ ਅਸੀਂ ਸਕੂਲ ਵੀ ਜ਼ਿੰਮੇਵਾਰ ਆ, ਸਾਡਾ ਐਜੂਕੇਸ਼ਨ ਸਿਸਟਮ ਵੀ ਇਹਦਾ ਜ਼ਿੰਮੇਵਾਰ। ਅਸੀਂ ਨਾ ਤਾਂ ਮੈਂ ਸਵੇਰੇ ਵੀ ਇੱਕ ਫੰਕਸ਼ਨ ਅਟੈਂਡ ਕੀਤਾ, ਉਹ ਵੀ ਮੈਨੂੰ ਕਹਿੰਦੇ ਸੀ ਤੁਸੀਂ ਜਨਰਲ ਜਿਹਾ ਬੋਲ ਜਾਓ, ਪਰ ਮੈਨੂੰ ਉਹੀ ਗੱਲ ਫਿਰ ਇੱਥੇ ਲੱਗਦੀ ਹੈ ਵੀ ਸ਼ਾਇਦ ਉਹੀ ਜਿਹਾ ਟੌਪਿਕ ਮੈਨੂੰ ਇੱਥੇ ਆ ਕੇ ਮਿਲ ਗਿਆ ਕਿ ਅਸੀਂ ਨਾ ਤਾਂ ਲੜਕੀਆਂ ਨੂੰ ਸਹੀ ਤਰੀਕੇ ਨਾਲ ਪੜ੍ਹਾ ਰਹੇ ਹਾਂ, ਨਾ ਪੜ੍ਹ ਰਹੀਆਂ ਉਹ ਉਹ ਫਟਾਫਟ ਦੌੜਨੇ ਵਾਲੀ ਗੱਲ ਕਰਦੀਆਂ ਵੀ ਅਸੀਂ ਬਾਹਰ ਜਾਣਾ ਜੀ, ਬਾਹਰ ਵਾਲੇ ਚੱਕਰ 'ਚ ਪੈਣਾ। ਸਾਡਾ ਇੱਥੇ ਦਾ ਸਿਸਟਮ ਸਾਰਾ ਖਰਾਬ ਹੁੰਦਾ ਜਾ। ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਸਾਂਭ ਲਓ, ਸਕੂਲਾਂ ਨੂੰ ਚਾਹੀਦਾ ਇਹਨਾਂ ਬੱਚਿਆਂ ਨੂੰ ਸਾਂਭ ਲਓ, ਸਾਡੀਆਂ ਸਰਕਾਰਾਂ ਨੂੰ ਚਾਹੀਦਾ ਕਿ ਸਾਡੀ ਜਿਹੜੀ ਜਨਰੇਸ਼ਨ ਹੈ ਆਉਣ ਵਾਲੀ, ਇਹਨੂੰ ਸਾਂਭ ਲਓ, ਨਹੀਂ ਤਾਂ ਇਹ ਹਾਲਾਤ ਬਹੁਤ ਵਿਗੜ ਜਾਣਗੇ। ਜੋ ਲੁੱਟਾਂ ਖੋਹਾਂ ਹਨ, ਜੋ ਸਾਡੇ ਗਲਤ ਕੰਮ ਸਟੇਟ ਵਿੱਚ ਹੋ ਰਹੇ ਆ ਜਾਂ ਸਾਡੇ ਇਲਾਕਿਆਂ ਵਿੱਚ ਹੋ ਰਹੇ ਆ, ਉਹਨਾਂ ਦਾ ਵੱਡਾ ਕਾਰਨ ਨਸ਼ੇ ਆ। ਇਹ ਚਾਹੇ ਚਿੱਟੇ ਆ, ਚਾਹੇ ਪੀਲੇ ਆ, ਚਾਹੇ ਕਾਲੇ ਆ, ਚਾਹੇ ਨੀਲੇ ਆ, ਕੁਛ ਵੀ ਆ, ਇਹ ਕੁਛ ਨਹੀਂ ਪਤਾ ਲੱਗਦਾ ਇਹਨਾਂ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਅਹ ਸਾਰੇ ਅਹ ਇਸ ਪਰਿਵਾਰ ਦਾ, ਇਸ ਪਰਿਵਾਰ ਦਾ, ਮੈਂ ਇਹਨਾਂ ਦੋਹਾਂ ਪਰਿਵਾਰਾਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਸਾਰਾ ਜਾਣਾ। ਬੋਲੇ ਸੋ ਨਿਹਾਲ। ਅੱਗੇ ਆਸ਼ੂ ਨਈਅਰ ਜੀ। ਬੋਲੇ ਸੋ ਨਿਹਾਲ। ਅਰਮਾਨ ਬੀਬਾ ਰਮਨਜੀਤ ਕੌਰ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਤੇ ਲਾਸਟ ਵਿੱਚ ਸਾਡੇ ਆਏ ਦੇ ਬੋਲੇ ਸੋ ਨਿਹਾਲ।
ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
ਸੋ ਜੈਹੋ ਰੰਗਮੰਚ ਨਿਹਾਲਸਿੰਘ ਵਾਲਾ ਮੋਗਾ ਤੋਂ ਤੁਸੀਂ ਆਏ ਹੋਏ ਹੋ। ਸੋ ਵਿਸ਼ੇਸ਼ ਤੌਰ ਤੇ ਅੱਜ Khalsa co education senior secondary school Baddon, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਪਹੁੰਚੇ ਹੋ। ਸੋ ਇਸੇ ਪਰਫਾਰਮੈਂਸ ਕਰਨ ਦਾ ਤੁਹਾਨੂੰ ਮੌਕਾ ਮਿਲਿਆ, ਸੋ ਕੀ ਕਹਿਣਾ ਚਾਹੋਗੇ ਜੀ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਅ, Khalsa co education senior secondary school Baddo, principal sir Sukhinder Singh ji ਔਰ ਸਮੂਹ ਟੀਚਰ ਸਟਾਫ, ਪਿਆਰੇ ਵਿਦਿਆਰਥੀ ਔਰ ਸਾਡੇ ਜਿੰਨੇ ਵੀ ਪਤਵੰਤੇ ਆਏ ਆ, ਉਹਨਾਂ ਦਾ ਬਹੁਤ ਖੂਬਸੂਰਤ ਉਪਰਾਲਾ ਹੈ ਕਿ ਇਦਾਂ ਦੇ ਜਿਹੜੇ ਸਮਾਜ ਨੂੰ ਸੁਧਾਰਨ ਵਾਲੇ ਜਾਂ ਸਮਾਜ ਦੀਆਂ ਜਿਹੜੀਆਂ ਬੁਰਾਈਆਂ, ਉਹਨਾਂ ਨੂੰ ਬੱਚਿਆਂ ਨੂੰ ਉਹਨਾਂ ਤੋਂ ਜਾਣੂ ਕਰਵਾਉਣ ਬਾਰੇ ਜਿਹੜੇ ਇਦਾਂ ਦੇ ਨਾਟਕ ਹੈ। ਅੱਜ ਸਾਡਾ ਨਾਟਕ ਇੱਥੇ ਪ੍ਰੈਜ਼ੈਂਟ ਹੋਇਆ ਸੁਲਗਦੀ ਧਰਤੀ। ਇਹਨਾਂ ਦੇ ਰਾਈਟਰ ਨੇ ਜਿਹੜੇ ਉਹ ਬਲਰਾਜ ਸਾਗਰ ਜੀ ਨੇ। ਮੇਰੀ ਪੂਰੀ ਟੀਮ ਜੈ ਹੋ ਰੰਗਮੰਚ ਦੀ, ਜਿਨ੍ਹਾਂ ਦੇ ਵਿੱਚ ਸਾਡੇ ਵੀਰ ਆਸ਼ੂ ਨਈਅਰ ਜੀ, ਅਰਮਾਨ ਲੱਦੜ, ਰਮਨਜੀਤ ਜੀ, ਸ਼ੁਭਦੀਪ ਸ਼ੁਭ, ਅਸੀਂ ਸਾਰਿਆਂ ਨੇ ਇੱਥੇ ਪੇਸ਼ ਕੀਤਾ ਹੈ ਨਾਟਕ। ਔਰ ਬਹੁਤ ਖੂਬਸੂਰਤ ਗੱਲ ਹੈ ਕਿ ਇਸ ਸਕੂਲ ਦੀ ਇੱਕ ਬੱਚੀ ਹੈਗੀ ਹੈ ਰੀਆ ਬੈਂਸ, ਉਸ ਨੇ ਇਸ ਨਾਟਕ ਦੇ ਵਿੱਚ ਇੱਕ ਪਾਤਰ ਅਦਾ ਕੀਤਾ, ਸ਼ਿੰਦਰ ਦਾ ਪਾਤਰ। ਇਸ ਸਕੂਲ ਦੀ ਬੱਚੀ ਨੂੰ ਅਸੀਂ ਉਹਨੂੰ ਟ੍ਰੇਨ ਕੀਤਾ, ਉਹਨੂੰ ਤਿਆਰੀ ਕਰਵਾਈ, ਸੋ ਉਹਨੇ ਅੱਜ ਇਸ ਸਟੇਜ ਤੇ ਪਰਫਾਰਮ ਕੀਤਾ, ਇਸ ਸਕੂਲ ਦੇ ਵਿੱਚ ਪਰਫਾਰਮ ਕੀਤਾ। ਸੋ ਸਾਨੂੰ ਜਿੱਥੇ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ, ਉੱਥੇ ਇਸ ਗੱਲ ਦੀ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਇਹ ਸਕੂਲ ਆ ਜਿਹੜਾ, ਇੱਥੋਂ ਦੇ ਜਿਹੜੇ ਪ੍ਰਿੰਸੀਪਲ ਸਾਹਿਬ ਆ ਉਹ ਬਹੁਤ ਤਤਪਰ ਰਹਿੰਦੇ ਆ ਕਿ ਸਮਾਜ ਨੂੰ ਕੋਈ ਚੰਗਾ ਪਰੋਸਿਆ ਜਾਵੇ। Thank you so much.
ਤੇ ਵੀਰ ਜੀ, ਦੇਖੋ ਤੁਸੀਂ ਉੱਚ ਲੈਵਲ ਤੱਕ ਹੁਣ ਪਹੁੰਚ ਚੁੱਕੇ ਹੋ, ਪੰਜਾਬੀ ਫਿਲਮਾਂ 'ਚ ਵੀ ਕੰਮ ਕੀਤਾ, ਕਈ ਨਾਟਕਾਂ 'ਚ ਵੀ ਕੰਮ ਕੀਤਾ, ਸੋ ਫਿਰ ਵੀ ਤੁਸੀਂ ਉੱਚ ਲੈਵਲ ਤੇ ਹੁੰਦੇ ਹੋਏ ਵੀ ਸਕੂਲਾਂ ਵਿੱਚ ਛੋਟੇ ਛੋਟੇ ਫੰਕਸ਼ਨ ਕਰ ਰਹੇ ਹੋ, ਇਹ ਕੀ ਮਨੋਰਥ ਹੈ ਤੁਹਾਡਾ ਜੀ?
ਜੀ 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 ਜੀ। ਮਨੋਰਥ ਸਰ ਇਹੀ ਹੁੰਦਾ ਕਿ ਸਾਡੇ ਜਿਹੜੇ ਮਹਾਨ ਰੰਗਕਰਮੀ ਰਹੇ ਆ, ਉਹਨਾਂ ਨੇ ਵੀ ਇਹੀ ਗੱਲ ਕਿਤੇ ਨਾ ਕਿਤੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਸਾਡੇ ਟੀਚਰਸ ਨੇ ਜਿਹੜੇ ਸਾਡੇ ਗੁਰੂਜਨ ਨੇ, ਉਹਨਾਂ ਨੇ ਇਹੀ ਕਿਹਾ ਸੀ ਕਿ ਬੱਚੇ, ਜਿਹੜੀ ਕਲਾ ਹੁੰਦੀ ਹੈ ਉਹ ਸਮਾਜ ਦਾ ਸ਼ੀਸ਼ਾ ਹੁੰਦੀ ਹੈ, ਕਿ ਇਹ ਜਿਹੜੇ ਬੱਚੇ ਆ ਇਹਨਾਂ ਨਾਲ ਰੂਬਰੂ ਹੁੰਨੇ ਆ ਜਦੋਂ, ਤਾਂ ਜੇ ਕਲਾ ਆਪਣਿਆਂ ਦਾ ਕੁਝ ਨਹੀਂ ਸਵਾਰ ਸਕਦੀ ਤੇ ਫਿਰ ਉਹ ਕਲਾ ਕਲਾ ਨਹੀਂ ਹੈ। ਬੇਸ਼ੱਕ ਅਸੀਂ ਵੱਡੀਆਂ ਫਿਲਮਾਂ ਕਰ ਰਹੇ ਹਾਂ, ਕੀਤੀਆਂ ਏ, ਆਉਣ ਵਾਲੇ ਸਮੇਂ 'ਚ ਬਹੁਤ ਵੱਡੇ ਪ੍ਰੋਜੈਕਟ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਇਹਨਾਂ ਨੁੱਕੜ ਨਾਟਕਾਂ ਨਾਟਕਾਂ ਦੇ ਨਾਲ ਜੁੜੇ ਰਹਿਣਾ, ਅਸੀਂ ਇੱਕ ਜਿਹੜਾ ਮਾਨਸਿਕ ਸਕੂਨ ਆ ਉਹ ਪ੍ਰਾਪਤ ਕਰ ਰਹੇ ਹਾਂ। ਤਾਂ ਇਹ ਜਿਹੜਾ ਨਾਟਕ ਅੱਜ ਪ੍ਰੈਜ਼ੈਂਟ ਹੋਇਆ, ਇਹ ਨਸ਼ੇ, ਭਰੂਣ ਹੱਤਿਆ, ਸਮਾਜਿਕ ਬੁਰਾਈਆਂ ਔਰ ਸਾਡੀ ਜਿਹੜੀ ਲੁੱਟ ਆ ਉਹ ਕਿਵੇਂ ਹੋ ਰਹੀ ਹੈ, ਜਾਂ ਜਿਹੜੇ ਧਨਾੜ ਨੇ ਉਹ ਦਿਨੋਂ ਦਿਨ ਅਮੀਰ ਹੁੰਦੇ ਜਾ ਰਹੇ ਆ, ਸਾਡੇ ਜਿਹੜੇ ਲੋਕ ਆ ਉਹ ਦਿਨੋਂ ਦਿਨ ਗਰੀਬ ਹੁੰਦੇ ਜਾ ਰਹੇ ਆ। ਤੇ ਉਹ ਕਿਉਂ ਆ ਕਿ ਇੱਕ ਪਰਿਵਾਰ ਦੇ ਵਿੱਚ ਜੇ ਕੋਈ ਇੱਕ ਜਣਾ ਵੀ ਨਸ਼ੇ ਕਰਦਾ ਤਾਂ ਉਹਦੇ ਪਰਿਵਾਰ ਆ ਜਿਹੜਾ, ਉਹਦੇ ਪੂਰੇ ਪਰਿਵਾਰ ਨੂੰ ਸਜ਼ਾ ਕੀ ਮਿਲਦੀ ਹੈ, ਪੂਰਾ ਪਰਿਵਾਰ ਕੀ ਸੰਤਾਪ ਭੋਗਦਾ, ਇਹ ਸਾਰੇ ਦਾ ਸਾਰਾ ਅੱਜ ਇਹ ਨਾਟਕ ਸੀਗਾ। ਔਰ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਇਹਨਾਂ ਬੱਚਿਆਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਉਹਨਾਂ ਗੱਲਾਂ ਤੋਂ, ਉਹਨਾਂ ਛੋਟੀਆਂ-ਛੋਟੀਆਂ ਬਰੀਕੀਆਂ ਤੋਂ ਜਾਣੂ ਕਰਵਾਈਏ, ਤਾਂ ਜੋ ਇਹਨਾਂ ਨਸ਼ਿਆਂ ਤੋਂ ਜਾਂ ਹੋਰ ਜਿਹੜੀਆਂ ਸਮਾਜਿਕ ਬੁਰਾਈਆਂ ਉਹਨਾਂ ਤੋਂ ਉਹ ਬਚੇ ਰਹਿਣ। ਸੋ ਇਹੀ ਸਾਡਾ ਮਨੋਰਥ ਹੈ ਕਿ ਜੇ ਚੰਗਾ ਸਮਾਜ ਸਿਰਜਾਂਗੇ ਤਾਂ ਸਾਡੇ ਵੀ ਸੁੱਖ ਦਾ ਸਾਹ ਸਾਨੂੰ ਫੇਰ ਹੀ ਮਿਲੂਗਾ। ਜੇ ਤਾਂ ਬਾਹਰ ਨਿਕਲਦੇ ਹਾਂ ਤਾਂ ਬਹੁਤ ਸਾਰੀਆਂ ਘਟਨਾਵਾਂ ਏ ਜਿਹੜੀਆਂ ਦੁਖੀ ਕਰਦੀਆਂ, ਤੇ ਉਹਨਾਂ ਤੋਂ ਬਚੇ ਰਹਿਣ ਦੇ ਲਈ ਸਾਨੂੰ ਸਾਰਿਆਂ ਨੂੰ ਇਹ ਯਤਨ ਕਰਨੇ ਚਾਹੀਦੇ। Thank you ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸੋ ਸਰ ਜੀ, ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਰ, ਜੋ Khalsa co education senior secondary school Baddon ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਨਸ਼ੇ ਪ੍ਰਤੀ ਜਾਗਰੂਕਤਾ ਜਿਹੜਾ ਨਾਟਕ ਖੇਡਿਆ ਗਿਆ ਅੱਜ, ਇਹ ਕਿਸ ਪਾਰਟੀ ਵੱਲੋਂ ਖੇਡਿਆ ਗਿਆ ਤੇ ਕਿਸ ਮਨੋਰਥ ਨਾਲ ਜੀ ਕਰਵਾਇਆ ਗਿਆ ਨਾਟਕ ਜੀ?
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ Sarab Dharam News ਚੈਨਲ ਦਾ, ਮਾਸਟਰ ਆਪਣੇ ਮੋਹਨ ਸਿੰਘ ਡਾਂਡੀਆ ਜੀ, ਜਿਹੜੇ ਸਾਡੇ ਸਕੂਲ ਦੀ ਹਰ ਐਕਟੀਵਿਟੀ ਨੂੰ ਆਪਣੇ ਕੈਮਰੇ ਦੀ ਅੱਖ ਵਿੱਚ ਕੈਦ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਉਂਦੇ ਆ। ਅੱਜ Khalsa co education senior secondary school Baddon ਵਿਖੇ ਸੁਖਦੇਵ ਲੱਦਰ ਜੀ ਦੁਆਰਾ ਡਾਇਰੈਕਟ ਕੀਤਾ ਨਾਟਕ ਸੁਲਗਦੀ ਧਰਤੀ, ਜੋ ਕਿ ਨਸ਼ਿਆਂ ਦੇ ਉੱਪਰ ਇੱਕ ਬਹੁਤ ਵੱਡੀ ਚੋਟ ਸੀ, ਕਿਉਂਕਿ ਅੱਜ ਦੇ ਸਮਾਜ ਦੇ ਵਿੱਚ ਨਸ਼ਿਆਂ ਨੇ ਆਪਣੇ ਬਹੁਤ ਪੈਰ ਪਸਾਰ ਲਏ ਆ ਤੇ ਇਸ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਅਤੇ ਬੱਚਿਆਂ ਨੂੰ ਜਾਗਰੂਕ ਕਰਨ ਦੇ ਲਈ ਅੱਜ ਸੁਖਦੇਵ ਲੱਦਰ ਜੀ ਦੀ ਟੀਮ ਸਾਡੇ ਸਕੂਲ ਵਿਖੇ ਆਈ ਅਤੇ ਉਹਨਾਂ ਨੇ ਸੁਲਗਦੀ ਧਰਤੀ ਜਿਹੜਾ ਨਾਟਕ ਸੀ, ਉਹ ਬੱਚਿਆਂ ਦੇ ਅੱਗੇ ਵਿਅੰਗਮਈ ਰੂਪ ਦੇ ਵਿੱਚ ਪੇਸ਼ ਕੀਤਾ। ਇੰਨੀ ਉਹਨਾਂ ਦੀ ਪੇਸ਼ਕਾਰੀ ਵਧੀਆ ਸੀ ਕਿ ਸਾਰੇ ਬੱਚੇ ਅਤੇ ਜਿੰਨੇ ਵੀ ਮਹਿਮਾਨ ਆਏ ਹੋਏ ਸੀ, ਉਹ ਸੁਣ ਕੇ, ਦੇਖ ਕੇ ਅਚੰਭਿਤ ਰਹਿ ਗਏ। ਅੱਜ ਇਸ ਸਮਾਗਮ ਦੇ ਮੁੱਖ ਪ੍ਰਾਹੁਣੇ ਡਾਕਟਰ ਕੁਲਤਰਨਜੀਤ ਸਿੰਘ, ਰਿਟਾਇਰਡ ਡੀਈਓ ਰੋਪੜ ਆਏ ਅਤੇ ਉਹਨਾਂ ਨੇ ਵੀ ਉਸ ਨਾਟਕ ਨੂੰ ਵੇਖ ਕੇ ਉਸ ਦੀ ਵੀ ਪੜਚੋਲ ਕਰਦੇ ਹੋਏ ਕਿਹਾ ਕਿ ਸਕੂਲਾਂ ਦੇ ਵਿੱਚ ਇਹੋ ਜਿਹੇ ਕੰਮ ਜਿਹੜੇ ਆ ਉਹ ਹੁੰਦੇ ਰਹਿਣੇ ਚਾਹੀਦੇ ਆ, ਤਾਂ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਨਸ਼ਿਆਂ ਤੋਂ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਿਆ ਜਾ ਸਕੇ। ਇਹ ਜਿਹੜੀ ਪੇਸ਼ਕਾਰੀ ਸੀ, ਇਹ ਜੈਹੋ ਰੰਗਮੰਚ ਨਿਹਾਲਸਿੰਘ ਵਾਲਾ ਮੋਗਾ ਤੋਂ ਜਿਹੜੀ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ। ਇਸ ਟੀਮ ਦੇ ਵਿੱਚ ਜਿੱਥੇ ਡਾਇਰੈਕਟਰ ਸੁਖਦੇਵ ਲੱਦਰ ਜੀ, ਆਸ਼ੂ ਨਈਅਰ ਜੀ, ਅਰਮਾਨ ਲੱਦੜ, ਰਮਨਜੀਤ ਕੌਰ, ਸ਼ੁਭਦੀਪ ਸ਼ੁਭ ਅਤੇ ਪ੍ਰਿਆ ਨੇ ਬਹੁਤ ਵਧੀਆ ਪੇਸ਼ਕਾਰੀ ਪੇਸ਼ ਕੀਤੀ ਅਤੇ ਇਸ ਦੌਰਾਨ ਇਸ ਸਮਾਗਮ ਦੇ ਵਿੱਚ ਇਸ ਸਕੂਲ ਦੇ ਬਾਨੀ ਮਹਾਂਦਾਨੀ ਕੁੰਦਨ ਸਿੰਘ ਜੀ ਦਾ ਸਮੂਹ ਪਰਿਵਾਰ ਵੀ ਇੱਥੇ ਸ਼ਾਮਲ ਸੀ, ਜਿਨ੍ਹਾਂ ਦੇ ਵਿੱਚ ਮਨਜੀਤ ਸਿੰਘ, ਪ੍ਰਦੀਪ ਕੌਰ ਤੋਂ ਇਲਾਵਾ ਹੋਰ ਵੀ ਰਿਸਪੈਕਟਡ ਪਰਸਨੈਲਿਟੀ ਜਿੰਨੀਆਂ ਵੀ ਇਸ ਸਮਾਗਮ ਦੇ ਵਿੱਚ ਆਈਆਂ, ਉਹਨਾਂ ਨੂੰ ਜੀ ਆਇਆਂ ਵੀ ਕਿਹਾ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਇਸ ਸਮਾਗਮ ਦੇ ਵਿੱਚ ਉਚੇਚੇ ਤੌਰ ਦੇ ਉੱਤੇ ਪ੍ਰਿੰਸੀਪਲ ਸਰਦਾਰ ਜਗਮੋਹਨ ਸਿੰਘ ਜੀ, ਜਿਹੜੇ ਸਕੂਲ ਦੇ ਵਿੱਚ ਲਗਾਤਾਰ ਤੀਹ ਸਾਲ ਸਰਵਿਸ ਦੇ ਕੇ ਗਏ ਆ, ਉਹਨਾਂ ਦੇ ਦੱਸੇ ਹੋਏ ਪਦ ਚਿੰਨ੍ਹਾਂ ਉੱਤੇ ਅਸੀਂ ਅੱਜ ਵੀ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਇਸ ਤੋਂ ਇਲਾਵਾ ਪਾਲਦੀ ਤੋਂ ਭਾਜੀ ਕੁਲਦੀਪ ਸਿੰਘ, ਭੈਣ ਜੀ ਸੁਰਿੰਦਰ ਕੌਰ ਵੀ ਸਪੈਸ਼ਲ ਇਸ ਸਮਾਗਮ ਦੇ ਵਿੱਚ ਹਾਜ਼ਰ ਹੋਏ। ਸਮੂਹ ਸਟਾਫ ਅਤੇ ਜਿੰਨੇ ਵੀ ਵਿਦਿਆਰਥੀ ਆ, ਅਸੀਂ ਉਹਨਾਂ ਸਾਰਿਆਂ ਦੇ ਧੰਨਵਾਦੀ ਹਾਂ।
ਸਕੂਲ ਦੇ ਵਿੱਚ ਬਹੁਤ ਚੰਗੇ ਕੰਮ ਚਲੋ ਕਰਵਾਏ ਜਾ ਰਹੇ ਆ, ਗਤੀਵਿਧੀਆਂ ਕਰਵਾਈਆਂ ਜਾ ਰਹੀਆਂ। ਸੋ ਜੀ ਹੁਣ ਤੁਹਾਡੀ ਜਿਹੜੀ ਫੁੱਟਬਾਲ ਦੀ ਟੀਮ ਆ, ਉਹਦੇ ਵੱਲੋਂ ਵੀ ਕੋਈ ਉਪਲਬਧੀ ਪ੍ਰਾਪਤ ਕੀਤੀ ਜੀ ਹੁਣ ਇਹਨਾਂ ਦਿਨਾਂ ਦੇ ਵਿੱਚ?
ਹਾਂਜੀ, Khalsa co education senior secondary school ਵਿਖੇ ਅੰਡਰ ਚੌਦਾਂ, ਅੰਡਰ ਸਤਾਰਾਂ ਅਤੇ ਅੰਡਰ ਉੱਨੀ ਤਿੰਨ ਅਕੈਡਮੀਜ਼ ਚੱਲ ਰਹੀਆਂ। ਇਸ ਸਾਲ ਸਾਡੀ ਜਿਹੜੀ ਅੰਡਰ ਸਤਾਰਾਂ ਫੋਰਥ ਸਥਾਨ ਤੇ ਰਹੀ ਹੈ ਤੇ ਅੰਡਰ ਉੱਨੀ ਵੀ ਜਿਹੜੀ ਫੋਰਥ ਸਥਾਨ ਤੇ ਸੀ ਤੇ ਅੰਡਰ ਚੌਦਾਂ ਵੀ ਚੌਥੇ ਨੰਬਰ ਤੇ ਰਹੀ। ਤੇ ਹੁਣੇ ਹੁਣ ਜਿਹੜੀਆਂ ਐਮਪੀ ਦੇ ਵਿੱਚ ਅੰਡਰ ਚੌਦਾਂ ਦੀ ਨੈਸ਼ਨਲ ਹੋ ਕੇ ਹਟੀ ਹੈ, ਉਸ ਦੇ ਵਿੱਚ ਸਾਡੇ ਦੋ ਖਿਡਾਰੀ ਹਿੱਸਾ ਲੈ ਰਹੇ ਸੀ ਅਤੇ ਉਸ ਟੀਮ ਨੇ ਬ੍ਰੌਂਜ਼ ਮੈਡਲ ਪ੍ਰਾਪਤ ਕੀਤਾ। ਅਤੇ ਅੱਜ ਸਾਡੀ ਟੀਮ ਦਾ ਮੈਚ ਫਤਿਹਗੜ੍ਹ ਸਾਹਿਬ ਵਿਖੇ ਜਿਹੜੀ All India Under seventeen football tournament ਹੋ ਰਿਹਾ ਹੈ, ਉਸ ਦੇ ਵਿੱਚ ਮਿਨਰਵਾ ਦੇ ਨਾਲ ਹੋ ਰਿਹਾ ਹੈ। ਤੇ ਸਾਡੀਆਂ ਟੀਮਾਂ ਆਲੇ ਦੁਆਲੇ ਕੋਈ ਵੀ ਟੂਰ ਜਿਹੜਾ ਰਿਸਪੈਕਟਡ ਟੂਰਨਾਮੈਂਟ ਹੈ, ਉਸ ਦੇ ਵਿੱਚ ਸਾਡੀ ਟੀਮ ਹਿੱਸਾ ਲੈਂਦੀ ਹੈ।
ਠੀਕ ਹੈ ਸਰ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।